ਡੇ ਤੇ PM ਮੋਦੀ ਨੇ ਵੱਡਾ ਐਲਾਨ ਕਰ ਦਿੱਤਾ ਹੈ। ਜੀ ਹਾਂ, ਦੱਸ ਦੇਣਾ ਚਾਹਾਂਗਾ ਕਿ ਮਹਿਲਾਵਾਂ ਨੂੰ ਇੱਕ ਵੱਡਾ ਤੋਹਫਾ ਦਿੱਤਾ ਹੈ। L P G gas cylinder ਦੀਆਂ ਕੀਮਤਾਂ ਦੇ ਵਿੱਚ ਵੱਡੀ ਕਟੌਤੀ ਕਰ ਦਿੱਤੀ ਹੈ, ਛੋਟ ਦੇ ਦਿੱਤੀ ਗਈ ਹੈ। ਇਹ ਵੱਡਾ ਫੈਸਲਾ PM ਮੋਦੀ ਦੀ ਸਰਕਾਰ ਦੇ ਵੱਲੋਂ ਲਿਆ ਗਿਆ। ਬਕਾਇਦਾ ਅੱਜ ਟਵੀਟ ਕਰਕੇ ਸੋਸ਼ਲ ਮੀਡੀਆ ਤੇ ਇਹ ਜਾਣਕਾਰੀ ਜਿਹੜੀ ਹੈ ਨਰਿੰਦਰ ਮੋਦੀ ਹੁਣਾਂ ਦੇ ਵੱਲੋਂ ਦਿੱਤੀ ਗਈ ਹੈ ਕਿ L P G gas cylinder ਦੀਆਂ ਕੀਮਤਾਂ ਦੇ ਵਿੱਚ ਸੌ ਰੁਪਏ ਦੀ ਅਸੀਂ ਛੋਟ ਦੇਣ ਜਾ ਰਹੇ ਹਾਂ, ਜਿਹਦੇ ਨਾਲ ਕਰੋੜਾਂ ਪਰਿਵਾਰਾਂ ਦਾ ਆਰਥਿਕ ਬੋਝ ਜਿਹੜਾ ਉਹ ਘਟੇਗਾ। ਤਾਂ ਇਹ ਹੁਣੇ-ਹੁਣੇ ਟਵੀਟ ਕਰਕੇ ਨਰਿੰਦਰ ਮੋਦੀ ਦੇ ਵੱਲੋਂ ਇਹ ਐਲਾਨ ਕਰ ਦਿੱਤਾ ਹੈ ਕਿ ਵੱਡਾ ਫੈਸਲਾ ਅਸੀਂ ਅੱਜ ਲੈਨੇ ਆ, ਵੂਮਨਸ ਡੇ ਤੇ ਮਹਿਲਾਵਾਂ ਨੂੰ ਖਾਸ ਤੋਹਫਾ ਦੇਣ ਜਾ ਰਹੇ ਹਾਂ। ਸੌ ਰੁਪਏ ਦੀ ਛੋਟ ਜਿਹੜੀ ਹੈ L P G gas ਸਿਲੰਡਰਾਂ ਦੇ ਵਿੱਚ ਨਰਿੰਦਰ ਮੋਦੀ ਹੁਣਾਂ ਦੇ ਵੱਲੋਂ ਦਿੱਤੀ ਗਈ ਹੈ। ਤਾਂ ਵੱਡਾ ਤੋਹਫਾ ਕਹਿ ਸਕਦੇ ਹਾਂ ਮਹਿਲਾਵਾਂ ਨੂੰ, ਔਰ ਕਿਹਾ ਜਾ ਰਿਹਾ ਕਿ ਕਰੋੜਾਂ ਪਰਿਵਾਰਾਂ ਦਾ ਇਸ ਦੇ ਨਾਲ ਆਰਥਿਕ ਬੋਝ ਜਿਹੜਾ ਉਹ ਘਟੇਗਾ। ਤਾਂ ਸੌ ਰੁਪਏ ਦੀ ਛੋਟ ਦਿੱਤੀ ਗਈ ਹੈ, L P G gas cylinder ਦੀ ਕੀਮਤ ਦੇ ਵਿੱਚ ਸੌ ਰੁਪਏ ਦੀ ਕਟੌਤੀ ਕਰ ਦਿੱਤੀ ਹੈ। ਇਹ ਵੱਡਾ ਐਲਾਨ ਕੀਤਾ ਹੈ ਮਹਿਲਾ ਦਿਵਸ ਤੇ ਮੋਦੀ ਸਰਕਾਰ ਦਾ ਇਹ ਵੱਡਾ ਫੈਸਲਾ ਹੈ, ਔਰ ਦੇਸ਼ ਭਰ ਦੇ ਵਿੱਚ L P G gas cylinder ਦੀਆਂ ਕੀਮਤਾਂ ਦੇ ਵਿੱਚ ਕਟੌਤੀ ਕਰ ਦਿੱਤੀ ਗਈ ਹੈ। L P G ਸਿਲੰਡਰਾਂ ਦੀਆਂ ਕੀਮਤਾਂ ਦੇ ਵਿੱਚ ਸੌ ਰੁਪਏ ਦੀ ਛੋਟ ਦਾ ਐਲਾਨ ਜਿਹੜਾ PM ਮੋਦੀ ਨੇ ਖੁਦ ਜਿਹੜਾ ਆ ਉਹ ਕੀਤਾ ਹੈ। ਕਰੋੜਾਂ ਪਰਿਵਾਰਾਂ ਦਾ ਆਰਥਿਕ ਬੋਝ ਇਹਦੇ ਨਾਲ ਘਟੇਗਾ, ਇਹ PM ਮੋਦੀ ਦਾ ਕਹਿਣਾ ਹੈ। ਟਵੀਟ ਜਿਹੜਾ ਕੀਤਾ ਗਿਆ ਤੁਸੀਂ ਦੇਖ ਸਕਦੇ ਹੋ, ਮਹਿਲਾ ਦਿਵਸ ਤੇ PM ਮੋਦੀ ਦਾ ਇਹ ਵੱਡਾ ਫੈਸਲਾ ਹੈ। ਔਰ ਇਸ ਦੇ ਨਾਲ ਹੀ ਲਿਖਦੇ ਨੇ ਕਿ ਇਹ ਜਿਹੜੀ ਛੋਟ ਅਸੀਂ ਦੇਣ ਜਾ ਰਹੇ ਹਾਂ ਇਹ ਮਹਿਲਾ ਸ਼ਕਤੀ ਲਈ ਜਿਹੜੀ ਹੈ ਉਹ ਲਾਹੇਵੰਦ ਸਾਬਤ ਹੋਵੇਗੀ, ਉਹਨਾਂ ਨੂੰ ਫਾਇਦਾ ਪਹੁੰਚਾਏਗੀ, ਕਿਉਂਕਿ ਆਰਥਿਕ ਬੋਝ ਜਿਹੜਾ ਆ ਉਹ ਇਸ ਦੇ ਨਾਲ ਘਟੇਗਾ। ਤਾਂ ਆਰਥਿਕ ਬੋਝ ਉਹਨਾਂ ਕਿਹਾ ਕਿ ਇਹਦੇ ਨਾਲ ਘਟੇਗਾ। ਸੌ ਰੁਪਈਆ ਜਿਹੜਾ ਛੋਟ ਹੁਣ ਦੇਣ ਜਾ ਰਹੇ ਹਾਂ ਅਸੀਂ, ਤਾਂ ਸੌ ਰੁਪਈਆ L P G gas ਸਿਲੰਡਰਾਂ ਦੀਆਂ ਕੀਮਤਾਂ ਦੇ ਵਿੱਚ ਜਿਹੜਾ ਆ ਉਹ ਘਟਾਈਆਂ ਗਈਆਂ ਨੇ ਕੀਮਤਾਂ, ਛੋਟ ਦਿੱਤੀ ਗਈ ਹੈ ਕੀਮਤਾਂ ਦੇ ਵਿੱਚ। ਕਿਵੇਂ ਦੇਖਦੇ ਹੋ? ਬਹੁਤ ਸਾਰੇ ਲੋਕ ਇਹ ਵੀ ਕਹਿ ਰਹੇ ਆ ਕਿ ਵੋਟਾਂ ਆ ਗਈਆਂ ਨੇ, ਇਲੈਕਸ਼ਨ ਆ ਗਈ ਹੈ, ਤਾਂ ਕਰਕੇ। ਤਾਂ ਇਹ ਟਵੀਟ ਆ PM ਮੋਦੀ ਹੁਣਾਂ ਦੇ ਵੱਲੋਂ ਜਿਹੜਾ ਕੀਤਾ ਗਿਆ ਹੈ, ਇਹ ਤੁਸੀਂ ਦੇਖ ਸਕਦੇ ਹੋ ਤਸਵੀਰਾਂ। ਲਿਖਿਆ ਗਿਆ ਕਿ today on Women's Day our government has decided to reduce L P G cylinder price by rupees hundred. ਤਾਂ ਸੌ ਰੁਪਏ ਦੀ ਛੋਟ, ਯਾਨੀ ਕਿ ਸੌ ਰੁਪਈਆ ਪ੍ਰਾਈਸ ਜਿਹੜਾ ਹੈ L P G gas ਸਿਲੰਡਰਾਂ ਦਾ ਉਹ ਘਟਾ ਦਿੱਤਾ ਗਿਆ। ਤਾਂ ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਔਰ ਇਸ ਦੇ ਨਾਲ ਹੀ PM ਮੋਦੀ ਇਹ ਵੀ ਲਿਖਦੇ ਨੇ ਕਿ ਇਸ ਦੇ ਨਾਲ ਆਰਥਿਕ ਬੋਝ ਜਿਹੜਾ ਆ ਉਹ ਘਟੇਗਾ। ਤਾਂ ਮਹਿਲਾਵਾਂ ਤੇ ਜਿਹੜਾ ਆਰਥਿਕ ਬੋਝ ਪੈਂਦਾ ਹੈ, ਘਰ ਦੇ ਵਿੱਚ ਆਰਥਿਕ ਬੋਝ ਪੈਂਦਾ, ਕਿਉਂਕਿ ਸਿਲੰਡਰ, ਗੈਸ ਸਿਲੰਡਰ ਇੱਕ ਘਰੇਲੂ ਵਰਤੋਂ ਦੀ ਚੀਜ਼ ਹੈ, ਹਰ ਰਸੋਈ ਨੂੰ ਗੈਸ ਸਿਲੰਡਰ ਦੀ ਜ਼ਰੂਰਤ ਹੁੰਦੀ ਹੈ। ਤਾਂ ਬਹੁਤ ਸਾਰੇ ਲੋਕ ਇਹ ਪਰੇਸ਼ਾਨ ਹੋ ਜਾਂਦੇ ਸੀਗੇ ਕਿ ਗੈਸ ਸਿਲੰਡਰ ਬਹੁਤ ਮਹਿੰਗਾ ਹੋ ਗਿਆ, ਗੈਸ ਸਿਲੰਡਰ ਦੀ ਕੀਮਤ ਦੇ ਵਿੱਚ ਬਹੁਤ ਜ਼ਿਆਦਾ ਵਾਧਾ ਹੋ ਗਿਆ, ਤਾਂ ਬਹੁਤ ਪਰੇਸ਼ਾਨ ਕਰਦੀ ਸੀਗੀਆਂ ਜਿਹੜੀਆਂ ਇਹਦੇ ਵਿੱਚ ਹਾਈਕ ਆਉਣੀ ਗੈਸ ਸਿਲੰਡਰ ਦੇ ਪ੍ਰਾਈਸ ਦੇ ਵਿੱਚ। ਤਾਂ ਹੁਣ ਪੀਐਮ ਮੋਦੀ ਨੇ ਅੱਜ ਵੂਮਨਸ ਡੇ ਤੇ, ਮਹਿਲਾ ਦਿਵਸ ਤੇ ਇਹ ਵੱਡਾ ਐਲਾਨ ਕੀਤਾ ਹੈ। ਪੀਐਮ ਮੋਦੀ ਦੀ ਸਰਕਾਰ ਨੇ ਸੌ ਰੁਪਈਆ LPG ਗੈਸ ਸਿਲੰਡਰਾਂ ਦੀ ਕੀਮਤ ਦੇ ਵਿੱਚ ਛੋਟ ਦੇ ਦਿੱਤੀ ਹੈ। ਪੂਰੇ ਦੇਸ਼ ਭਰ ਦੇ ਵਿੱਚ ਇਹ ਫੈਸਲਾ ਜਿਹੜਾ ਉਹ ਲਾਗੂ ਹੋਵੇਗਾ। ਮਹਿਲਾ ਦਿਵਸ ਤੇ ਪੀਐਮ ਮੋਦੀ ਦਾ ਇਹ ਵੱਡਾ ਫੈਸਲਾ ਹੈ, ਜਿਹਦੇ ਨਾਲ ਪੀਐਮ ਮੋਦੀ ਕਹਿੰਦੇ ਨੇ ਕਿ ਕਰੋੜਾਂ ਮਹਿਲਾਵਾਂ ਦੇ ਉੱਪਰ ਜਿਹੜਾ ਆਰਥਿਕ ਬੋਝ ਹੈ, ਉਹ ਬੋਝ ਜਿਹੜਾ ਆ ਉਹ ਘਟੇਗਾ। ਸੌ ਰੁਪਏ ਦੀ ਛੋਟ ਦੇਣ ਦਾ ਵੱਡਾ ਫੈਸਲਾ ਲੈ ਲਿਆ, ਕਰੋੜਾਂ ਪਰਿਵਾਰਾਂ ਦਾ ਆਰਥਿਕ ਬੋਝ ਘਟੇਗਾ, ਪੀਐਮ ਮੋਦੀ ਇਹ ਟਵੀਟ ਕਰਕੇ ਕਹਿ ਰਹੇ ਨੇ। ਤਾਂ ਕਿਵੇਂ ਦੇਖਦੇ ਹੋ? ਤੁਹਾਡੇ ਤੋਂ ਅਸੀਂ ਰਾਏ ਜਾਣਨੀ ਚਾਹਾਂਗੇ। ਆਪਣੀ ਪ੍ਰਤੀਕਿਰਿਆ ਆ ਸਾਡੇ ਨਾਲ ਸਾਂਝੀ ਕਰ ਸਕਦੇ ਹੋ ਕਿ ਮਹਿਲਾਵਾਂ ਦੇ ਲਈ ਇਹ ਵੱਡਾ ਐਲਾਨ ਪੀਐਮ ਮੋਦੀ ਦਾ ਕਿਵੇਂ ਦੇਖਦੇ ਹੋ? ਸੌ ਰੁਪਈਆ ਗੈਸ ਸਿਲੰਡਰ ਜਿਹੜਾ ਆ ਉਹਦਾ ਪ੍ਰਾਈਸ ਜਿਹੜਾ ਸੌ ਰੁਪਈਆ ਘਟਾ ਦਿੱਤਾ ਹੈ, ਯਾਨੀ ਕਿ ਹੁਣ ਸੌ ਰੁਪਈਆ ਸਸਤਾ ਹੋ ਗਿਆ ਗੈਸ ਸਿਲੰਡਰ। ਤਾਂ ਜਿਸ ਕਿਸੇ ਨੇ ਵੀ ਗੈਸ ਸਿਲੰਡਰ ਬੁੱਕ ਕਰਨਾ ਹੈ ਜਾਂ ਏਜੰਸੀ ਚੋਂ ਭਰਾ ਕੇ ਲਿਆਉਣਾ ਹੈ, ਤਾਂ ਉਹ ਹੁਣ ਧਿਆਨ ਦੇਣ, ਸੌ ਰੁਪਈਆ ਗੈਸ ਸਿਲੰਡਰ ਜਿਹੜਾ ਉਹ ਸਸਤਾ ਕਰ ਦਿੱਤਾ ਗਿਆ। ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ।